Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 549 ਤੋਂ ਲੈ ਕੇ 551 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਮਹੱਲਾ ਤੀਜਾ। ਗੁਰ ਕੀ ਸੇਵਾ ਚਾਕਰੀ ਭੈ ਰਚ ਕਾਰ ਕਮਾਏ, ਜਿਹਾ ਸੇਵੈ ਤੇਹੋ ਹੋਵੈ, ਜੇ ਚੱਲੈ ਤਿਸੈ ਰਜਾਏ। ਨਾਨਕ ਸਭ ਕਿਛ ਆਪ ਹੈ, ਅਵਰ ਨ ਦੂਜੀ ਜਾਏ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਹੇ ਜੀਵ, ਜੇ ਤੂੰ ਪਰਮੇਸ਼ਰ ਦੇ ਡਰ ਅਦਬ ਦੇ ਵਿੱਚ ਰਹਿ ਕੇ ਪਰਮੇਸ਼ਰ ਦੀ ਰਜ਼ਾ ਦੇ ਵਿੱਚ ਉਹਦੀ ਸੇਵਾ ਭਗਤੀ ਕਰੇ, ਤਾਂ ਫਿਰ ਜਿਹੋ ਜਿਹਾ ਪਰਮੇਸ਼ਰ ਆ ਉਹੋ ਜਿਹਾ ਹੀ ਤੂੰ ਬਣ ਜਾਏਗਾ। ਜਿਹਾ ਸੇਵੈ ਤੇਹੋ ਹੋਵੇ, ਜਿਸ ਤਰ੍ਹਾਂ ਦਾ ਪਰਮੇਸ਼ਰ ਹੈ ਉਸ ਤਰ੍ਹਾਂ ਦੇ ਤੇਰੇ 'ਚ ਗੁਣ ਆ ਜਾਣਗੇ। ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਤੁਸੀਂ ਸਭ ਕੁਛ ਆਪੇ ਆਪ ਹੋ, ਤੁਹਾਡੇ ਵਾਂਗ ਸਾਨੂੰ ਕੋਈ ਹੋਰ ਆਸਰਾ ਦੇਣ ਵਾਲੀ ਜਗ੍ਹਾ ਨਹੀਂ ਹੈ। ਪੌੜੀ। ਤੇਰੀ ਵਡਿਆਈ ਤੂੰ ਹੈ ਜਾਣਦਾ, ਤੁਧ ਜੇਵਡ ਅਵਰ ਨ ਕੋਈ। ਤੁਧ ਜੇਵਡ ਹੋਰ ਸਰੀਕ ਹੋਵੈ ਤਾਂ ਆਖੀਐ, ਤੁਧ ਜੇਵਡ ਤੂੰ ਹੈ ਹੋਈ। ਜਿਨ ਤੂੰ ਸੇਵਿਆ ਤਿਨ ਸੁਖ ਪਾਇਆ, ਹੋਰ ਤਿਸ ਦੀ ਰੀਸ ਕਰੇ ਕਿਆ ਕੋਈ। ਤੂੰ ਭੰਨਣ ਘੜਨ ਸਮਰੱਥ ਦਾਤਾਰ ਹੈ, ਤੁਧ ਅੱਗੈ ਮੰਗਣ ਨੂੰ ਹੱਥ ਜੋੜ ਖਲੀ ਸਭ ਹੋਈ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਤੂੰ ਆਪਣੇ ਜਿੱਡਾ ਵੱਡਾ ਆਪ ਹੀ ਹੈ, ਤੇਰੇ ਜਿੱਡਾ ਕੋਈ ਹੋਰ ਨਹੀਂ, ਤੇਰੇ ਬਰਾਬਰ ਦਾ ਕੋਈ ਹੋਰ ਨਹੀਂ। ਆਪਣੀ ਵਡਿਆਈ ਨੂੰ ਤੂੰ ਆਪ ਹੀ ਜਾਣਦਾ, ਅਸੀਂ ਤੇਰੀ ਪੂਰੀ ਵਡਿਆਈ ਨਹੀਂ ਕਰ ਸਕਦੇ। ਕਹਿੰਦੇ ਜੇ ਤੇਰਾ ਕੋਈ ਸ਼ਰੀਕ ਹੋਵੇ ਤੇਰੇ ਬਰਾਬਰ ਦਾ, ਤੇਰੇ ਜਿੱਡਾ, ਤਾਂ ਹੀ ਕਹੀਏ ਨਾ, ਕੋਈ ਹੈ ਹੀ ਨਹੀਂ ਗਾ। ਜਿਹਨੇ ਕਹਿੰਦੇ ਪਰਮੇਸ਼ਰ ਦੀ ਸੇਵਾ ਭਗਤੀ ਕੀਤੀ ਆ, ਉਹਨੇ ਹੀ ਸੁੱਖ ਪਾਇਆ। ਫੇਰ ਉਸ ਸੇਵਾ ਭਗਤੀ ਕਰਨ ਵਾਲੇ ਦੀ ਕੋਈ ਬਰਾਬਰੀ ਨਹੀਂ ਕਰ ਸਕਦਾ। ਜਿਹਨੇ ਪਰਮੇਸ਼ਰ ਦੀ ਸੇਵਾ ਭਗਤੀ ਕੀਤੀ ਤੇ ਸੁੱਖ ਪਾ ਲਿਆ, ਉਹਦੀ ਬਰਾਬਰੀ ਨਹੀਂ ਕੋਈ ਕਰ ਸਕਦਾ। ਹਾਂ, ਜੇ ਉਸ ਅਵਸਥਾ 'ਤੇ ਪਹੁੰਚ ਜੇ ਫੇਰ ਹੀ ਆ। ਕਹਿੰਦੇ ਹੇ ਪਰਮੇਸ਼ਰ ਜੀ, ਤੂੰ ਹੀ ਸੰਸਾਰ ਨੂੰ ਬਣਾਉਣ ਵਾਲਾ ਤੇ ਨਾਸ਼ ਕਰਨ ਵਾਲਾ ਤੇ ਦਾਤਾਂ ਦੇਣ ਵਾਲਾ ਹੈ। ਸਾਰੇ ਕਹਿੰਦੇ ਤੇਰੇ ਅੱਗੇ ਹੀ ਹੱਥ ਖੋਲ੍ਹ ਕੇ ਜੋੜ ਕੇ ਮੰਗਦੇ ਨੇ, ਇੱਕ ਤੂੰ ਹੀ ਦਾਤਾਰ ਹੈ ਦਾਤਾਂ ਦੇਣ ਵਾਲਾ।
ਤੁਧ ਜੇਵਡ ਦਾਤਾਰ ਮੈਂ ਕੋਈ ਨਦਰ ਨ ਆਵਈ, ਤੁਧ ਸਭ ਸੈਨੋ ਦਾਨ ਦਿੱਤਾ, ਖੰਡੀ ਵਰਭੰਡੀ ਪਾਤਾਲੀ ਪੁਰੀ ਸਭ ਲੋਈ। ਕਹਿੰਦੇ ਹੇ ਪਰਮੇਸ਼ਰ ਜੀ, ਤੇਰੇ ਜਿੱਡਾ ਵੱਡਾ ਦਾਤਾਰ ਕੋਈ ਮੈਨੂੰ ਦਿਸਦਾ ਨੀਗਾ। ਸਾਰੇ ਖੰਡਾਂ ਵਰਭੰਡਾਂ ਪਾਤਾਲ ਪੁਰੀਆਂ ਸਾਰੇ ਲੋਕਾਂ 14 ਭਵਨਾਂ ਦੇ ਸਭ ਨੂੰ ਤੂੰ ਹੀ ਕਹਿੰਦੇ ਦਾਨ ਦੇ ਰਿਹਾ ਹੈ, ਤੇਰੇ ਤੋਂ ਬਿਨਾਂ ਦੇਣ ਵਾਲਾ ਕੋਈ ਨਹੀਂ ਹੈ। ਜੇ ਕੋਈ ਕੋਈ ਦਿੰਦਾ ਵੀ ਆ, ਉਹ ਤੇਰਾ ਦਿੱਤਾ ਹੀ ਅੱਗੇ ਦੇ ਰਿਹਾ, ਸਭ ਤੋਂ ਉੱਪਰ ਤੂੰ ਹੀ ਦੇਣ ਵਾਲਾ। ਸ਼ਲੋਕ ਮਹੱਲਾ ਤੀਜਾ। ਮਨ ਪ੍ਰਤੀਤ ਨ ਆਈਆ, ਸਹਿਜ ਨ ਲੱਗੋ ਪਾਓ। ਸਬਦੈ ਸਾਦ ਨ ਪਾਇਓ, ਮਨ ਹਠ ਕਿਆ ਗੁਣ ਗਾਏ। ਨਾਨਕ ਆਇਆ ਸੋ ਪਰਵਾਣ ਹੈ, ਜੇ ਗੁਰਮੁਖ ਸੱਚ ਸਮਾਏ। ਕਹਿੰਦੇ ਜਿਸ ਜੀਵ ਨੂੰ ਪਰਮੇਸ਼ਰ ਦੀ ਹੋਂਦ ਦੀ ਮਨ ਵਿੱਚ ਪ੍ਰਤੀਤ ਨਹੀਂ ਆਈ, ਸਹਿਜ ਵਿੱਚ ਨਹੀਂ ਟਿਕਿਆ, ਪਰਮੇਸ਼ਰ ਨਾਲ ਪਿਆਰ ਨਹੀਂ ਪਿਆ, ਗੁਰੂ ਦੇ ਸ਼ਬਦ ਦੇ ਨਾਲ ਪਿਆਰ ਨਹੀਂ ਪਿਆ, ਕਹਿੰਦੇ ਮਨ ਦਾ ਹਠ ਕਰਕੇ ਕੋਈ ਜੀਵ ਪਰਮੇਸ਼ਰ ਦੇ ਗੁਣ ਨਹੀਂ ਗਾ ਸਕਦਾ। ਉਹ ਤੇ ਜੇ ਮਨ ਦੇ ਵਿੱਚ ਪ੍ਰਤੀਤ ਆ, ਪ੍ਰੇਮ ਆ, ਫਿਰ ਹੀ ਗੁਣ ਗਾਏ ਦਾ ਲਾਭ ਹੈਗਾ। ਨਾਨਕ ਜੀ ਕਹਿੰਦੇ ਨੇ ਉਹੀ ਜੀਵ ਇੱਥੇ ਆਇਆ ਪ੍ਰਵਾਨ ਆ, ਜਿਹਨੇ ਗੁਰੂ ਦੇ ਸਨਮੁਖ ਰਹਿ ਕੇ ਪਰਮੇਸ਼ਰ ਦਾ ਨਾਮ ਜਪਿਆ ਤੇ ਨਾਮ ਜਪਦਿਆਂ ਪਰਮੇਸ਼ਰ ਦੇ ਵਿੱਚ ਹੀ ਲੀਨ ਹੋ ਗਿਆ। ਮਹੱਲਾ ਤੀਜਾ। ਆਪਣਾ ਆਪ ਨਾ ਪਛਾਣੈ ਮੂੜਾ, ਅਵਰਾ ਆਖ ਦੁਖਾਏ। ਮੁੰਡੇ ਦੀ ਖਸਲਤ ਨਾ ਗਈਆ, ਅੰਧੇ ਵਿਛੜ ਚੋਟਾਂ ਖਾਏ। ਕਹਿੰਦੇ ਹੇ ਜੀਵ, ਤੂੰ ਆਪਾ ਤੇ ਪਛਾਣਦਾ ਨਹੀਂ ਹੈਗਾ ਵੀ ਤੇਰੇ ਅੰਦਰ ਵੀ ਉਹ ਪਰਮਾਤਮਾ ਹੀ ਵਸਦਾ ਜਿਹੜਾ ਦੂਜਿਆਂ ਦੇ ਅੰਦਰ ਵਸਦਾ, ਜਾਂ ਜਿਹੜਾ ਦੂਜਿਆਂ ਦੇ ਅੰਦਰ ਵਸਦਾ ਉਹੀ ਤੇਰੇ ਅੰਦਰ ਵਸਦਾ। ਦੂਜਿਆਂ ਨੂੰ ਕਹਿੰਦੇ ਤੂੰ ਹੋਰ ਬੋਲ ਕਬੋਲ ਬੋਲ ਕੇ ਉਹਨਾਂ ਦਾ ਦਿਲ ਦੁਖਾਉਣਾ, ਇਹ ਤੇਰੀ ਕਹਿੰਦੇ ਸ਼ੁਰੂ ਦੀ ਆਦਤ ਆ ਕਿ ਦੂਜਿਆਂ ਨੂੰ ਦੁਖੀ ਕਰਨ ਦੀ। ਤੇ ਇਸ ਦੁੱਖ ਕਰਕੇ ਕਹਿੰਦੇ ਫਿਰ ਤੂੰ ਪਰਮੇਸ਼ਰ ਨਾਲੋਂ ਵਿਛੜ ਕੇ ਆਪ ਵੀ ਦੁਖੀ ਹੁੰਨਾ। ਸਤਿਗੁਰ ਕੈ ਭੈ ਭੰਨ ਨਾ ਘੜਿਓ ਰਹੇ, ਅੰਕ ਸਮਾਏ। ਅਨਦਿਨ ਸਹਸਾ ਕਦੇ ਨਾ ਚੂਕੈ, ਬਿਨ ਸਬਦੈ ਦੁਖ ਪਾਏ।
ਕਹਿੰਦੇ ਜੇ ਸਤਿਗੁਰ ਦੇ ਡਰ ਦੇ ਵਿੱਚ ਰਹਿ ਕੇ ਆਪਣੀ ਮੱਤ ਨੂੰ ਚੰਗੀ ਕਰ ਲਵੇਂ, ਫਿਰ ਤੂੰ ਕਹਿੰਦੇ ਪਰਮੇਸ਼ਰ ਦੀ ਗੋਦ ਵਿੱਚ ਲੀਨ ਹੋ ਜਾਏਗਾ। ਅਹਨਿਸ ਸਹਸਾ ਕਦੇ ਨਾ ਚੂਕੈ, ਬਿਨ ਸਬਦੈ ਦੁਖ ਪਾਏ। ਜਿਹੜੇ ਜੀਵ ਫਿਰ ਕਹਿੰਦੇ ਗੁਰੂ ਦੇ ਸ਼ਬਦ ਨਾਲ ਨਹੀਂ ਜੁੜਦੇ, ਉਹਨਾਂ ਦਾ ਸਹਿਮ ਅੰਦਰੋਂ ਖਤਮ ਨਹੀਂ ਹੁੰਦਾ, ਫਿਰ ਹਮੇਸ਼ਾ ਉਹ ਦੁੱਖ ਵਿੱਚ ਰਹਿੰਦੇ ਨੇ। ਕਾਮ ਕ੍ਰੋਧ ਲੋਭ ਅੰਤਰ ਸਬਲਾ, ਨਿਤ ਧੰਦਾ ਕਰਤ ਵਿਹਾਏ। ਚਰਨ ਕਰ ਦੇਖਤ ਸੁਣ ਥਕੇ, ਦੇਹ ਮੁੱਕੇ ਨੇੜੈ ਆਏ। ਸੱਚਾ ਨਾਮ ਨ ਲੱਗੋ ਮੀਠਾ, ਜਿਤ ਨਾਮ ਨਵ ਨਿਧ ਪਾਏ। ਕਹਿੰਦੇ ਜੀਵ ਦੇ ਅੰਦਰ ਕਾਮ, ਕ੍ਰੋਧ, ਲੋਭ, ਹੰਕਾਰ ਅੰਦਰ ਆ, ਤੇ ਇਹਨਾਂ ਦੇ ਕਰਕੇ ਫਿਰ ਕਹਿੰਦੇ ਬਸ ਜਿਹੜੇ ਆਮ ਸੰਸਾਰੀ ਧੰਦੇ ਨੇ, ਜੀਵ ਦੀ ਜੀਵਨ ਉਹਨਾਂ ਵਿੱਚ ਹੀ ਕਹਿੰਦੇ ਸਾਰਾ ਬਤੀਤ ਹੋ ਜਾਂਦਾ। ਇੱਦਾਂ ਕਰਦਿਆਂ ਕਰਦਿਆਂ ਕਹਿੰਦੇ ਪੈਰ ਚੱਲਦਿਆਂ ਥੱਕ ਜਾਂਦੇ ਨੇ, ਹੱਥ ਕੰਮ ਕਰਦਿਆਂ ਥੱਕ ਜਾਂਦੇ ਨੇ, ਦੇਖਣਾ ਥੱਕ ਜਾਂਦਾ, ਸੁਣਨਾ ਥੱਕ ਜਾਂਦਾ। ਗੱਲ ਕੀ, ਬੁਢਾਪਾ ਨੇੜੇ ਆ ਜਾਂਦਾ, ਮੌਤ ਦੇ ਦਿਨ ਨੇੜੇ ਆ ਜਾਂਦੇ ਨੇ। ਫਿਰ ਕਹਿੰਦੇ ਪਰਮੇਸ਼ਰ ਦੇ ਨਾਲ ਤਾਂ ਤੱਕ ਵੀ ਜੀਵ ਨੇ ਨਾ ਪ੍ਰੇਮ ਪਾਇਆ, ਨਾ ਪਰਮੇਸ਼ਰ ਦਾ ਨਾਮ ਜੀਵ ਨੂੰ ਪਿਆਰਾ ਲੱਗਿਆ। ਉਹ ਪਰਮੇਸ਼ਰ ਦਾ ਨਾਮ ਜੇ ਕਿਤੇ ਜੀਵ ਦਾ ਪ੍ਰੇਮ ਪੈ ਜਾਂਦਾ ਤਾਂ ਇਹ ਨਾਮ ਸੰਸਾਰ ਦੀਆਂ ਨੌ ਨਿਧੀਆਂ ਖਜ਼ਾਨੇ ਦੇਣ ਵਾਲਾ ਹੈ, ਪਰ ਜੀਵ ਦਾ ਪਿਆਰ ਨਹੀਂ ਪੈਂਦਾ। ਜੀਵਤ ਮਰੈ ਮਰੈ ਫੁਨ ਜੀਵੈ, ਤਾਂ ਮੋਖ ਅੰਤਰ ਪਾਏ। ਧੁਰ ਕਰਮ ਨ ਪਾਇਓ ਪ੍ਰਾਣੀ, ਵਿਣ ਕਰਮਾ ਕਿਆ ਪਾਏ। ਗੁਰ ਕਾ ਸ਼ਬਦ ਸਮਾਲ ਤੂੰ ਮੂੜੇ, ਗਤ ਮਤ ਸਭ ਦੇ ਪਾਏ। ਨਾਨਕ ਸਤਿਗੁਰ ਤਦ ਹੀ ਪਾਏ, ਜਾਂ ਵਿੱਚੋਂ ਆਪ ਗਵਾਏ। ਕਹਿੰਦੇ ਜਿਹੜੇ ਜੀਵ ਜੀਵਦਿਆਂ ਵਿਕਾਰਾਂ ਵੱਲੋਂ ਮਰ ਜਾਂਦੇ ਨੇ, ਹੰਕਾਰ ਵੱਲੋਂ ਮਰ ਜਾਂਦੇ ਨੇ, ਉਹ ਅਸਲ 'ਚ ਮੁਕਤੀ ਪ੍ਰਾਪਤ ਕਰਦੇ ਨੇ। ਕਹਿੰਦੇ ਹੇ ਜੀਵ, ਤੇਰੇ ਪੁਰਾਣੇ ਪੂਰਬਲੇ ਕਰਮ ਇਸ ਤਰ੍ਹਾਂ ਦੇ ਸੀਗੇ ਕਿ ਤੇਰੇ ਸੰਸਕਾਰ ਚੰਗੇ ਨਹੀਂ ਹੈਗੇ ਹੁਣ ਦੇ ਬਣੇ ਹੋਏ। ਹੁਣ ਵੀ ਕਹਿੰਦੇ ਜੇ ਤੂੰ ਪਰਮੇਸ਼ਰ ਦਾ ਨਾਮ ਜਪ ਲਵੇਂ ਤਾਂ ਤੂੰ ਆਪਣੇ ਪੁਰਾਣੇ ਜਿਹੜੇ ਮਾੜੇ ਸੰਸਕਾਰ ਨੇ ਉਹਨਾਂ ਨੂੰ ਖਤਮ ਕਰ ਸਕਦਾ। ਫਿਰ ਤੇਰੀ ਉੱਚੀ ਅਵਸਥਾ ਬਣ ਸਕਦੀ ਆ, ਤੇਰੀ ਮੱਤ ਵੀ ਚੰਗੀ ਬਣ ਸਕਦੀ ਆ ਗੁਰੂ ਦੇ ਸ਼ਬਦ ਰਾਹੀਂ।
ਫਿਰ ਨਾਨਕ ਜੀ ਕਹਿੰਦੇ ਨੇ, ਗੁਰੂ ਵੀ ਤਦ ਹੀ ਮਿਲਦਾ ਜੀਵ ਨੂੰ ਜਦੋਂ ਜੀਵ ਦੇ ਅੰਦਰੋਂ ਹੰਕਾਰ ਖਤਮ ਹੁੰਦਾ। ਨਾਨਕ ਸਤਿਗੁਰ ਤਦ ਹੀ ਪਾਏ ਜਾਂ ਵਿੱਚੋਂ ਆਪ ਗਵਾਏ। ਜੇ ਹੰਕਾਰ ਦੇ ਵਿੱਚ ਹੀ ਰਿਹਾ ਕਿ ਸਤਿਗੁਰ ਦੀ ਸ਼ਰਨ ਵਿੱਚ ਜਾਣ ਦਾ ਮੈਨੂੰ ਕੀ ਲੋੜ ਆ, ਫਿਰ ਸਤਿਗੁਰ ਦੀ ਸ਼ਰਨ ਵਿੱਚ ਨਹੀਂ ਜਾਇਆ ਜਾ ਸਕਦਾ ਆਪਣੇ ਹੰਕਾਰ ਕਾਰਨ। ਪੌੜੀ। ਜਿਸ ਦੈ ਚਿੱਤ ਵਸਿਆ ਮੇਰਾ ਸੁਆਮੀ, ਤਿਸਨੋ ਕਿਉ ਅੰਦੇਸਾ ਕਿਸੈ ਗੱਲੈ ਦਾ ਲੋੜੀਐ। ਹਰ ਸੁਖ ਦਾਤਾ ਸਭਨਾ ਗੱਲਾਂ ਕਾ, ਤਿਸਨੂੰ ਧਿਆਇਂਦਿਆਂ ਇਕ ਨਿਮਖ ਘੜੀ ਮੋਹ ਮੋੜੀਐ। ਕਹਿੰਦੇ ਜਿਸ ਦੇ ਚਿੱਤ ਵਿੱਚ ਪਰਮੇਸ਼ਰ ਦੀ ਯਾਦ ਵਸ ਗਈ ਆ, ਉਸ ਜੀਵ ਨੂੰ ਕਹਿੰਦੇ ਕਿਸ ਚੀਜ਼ ਦਾ ਝੋਰਾ ਹੋ ਸਕਦਾ, ਕਿਸ ਚੀਜ਼ ਦਾ ਭਰਮ ਹੋ ਸਕਦਾ। ਉਹ ਪਰਮੇਸ਼ਰ ਕਹਿੰਦੇ ਜੋ ਸਾਰੇ ਸੁੱਖ ਦੇਣ ਵਾਲਾ ਹੈ, ਉਹਨੂੰ ਕਹਿੰਦੇ ਧਿਆਉਂਦਿਆਂ ਇੱਕ ਪਲ ਲਈ ਵੀ ਉਹਦੇ ਵੱਲੋਂ ਮੂੰਹ ਨਾ ਮੋੜੀਏ, ਉਹਨੂੰ ਹਰ ਪਲ ਹੀ ਧਿਆਈਏ। ਜਿਨ ਹਰ ਧਿਆਇਆ ਤਿਸਨੋ ਸਰਬ ਕਲਿਆਣ ਹੋਏ, ਨਿਤ ਸੰਤ ਜਨਾ ਕੀ ਸੰਗਤ ਜਾਏ ਬਹੀਐ ਮੋਹ ਜੋੜੀਐ। ਸਭ ਦੁੱਖ ਭੁਖ ਰੋਗ ਗਏ ਹਰ ਸੇਵਕ ਕੇ, ਸਭ ਜਨ ਕੇ ਬੰਧਨ ਤੋੜੀਐ। ਸਭ ਦੁੱਖ ਭੁਖ ਰੋਗ ਗਏ ਹਰ ਸੇਵਕ ਕੇ, ਸਭ ਜਨ ਕੇ ਬੰਧਨ ਤੋੜੀਐ। ਹਰ ਕਿਰਪਾ ਤੇ ਹੋਆ ਹਰ ਭਗਤ, ਹਰ ਭਗਤ ਜਨਾ ਕੈ ਮੋਹਿ ਡਿਠੈ, ਜਗਤ ਤਰਿਆ ਸਭ ਲੋੜੀਐ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਜਿਸ ਜੀਵ ਨੇ ਪਰਮੇਸ਼ਰ ਦਾ ਨਾਮ ਧਿਆਇਆ, ਉਹਨੂੰ ਸਾਰੇ ਸੁੱਖ ਮਿਲਦੇ ਨੇ। ਉਹ ਕਹਿੰਦੇ ਸੰਤ ਜਨਾਂ ਦੀ ਸੰਗਤ ਦੇ ਵਿੱਚ ਜੁੜ ਕੇ ਪਰਮੇਸ਼ਰ ਦਾ ਨਾਮ ਜਪਦੇ ਨੇ, ਉਹਨਾਂ ਦੇ ਸਾਰੇ ਦੁੱਖ, ਸਾਰੀਆਂ ਭੁੱਖਾਂ, ਰੋਗ ਸਭ ਖਤਮ ਹੋ ਜਾਂਦੇ ਨੇ ਤੇ ਪਰਮੇਸ਼ਰ ਸੇਵਕ ਦੇ ਸਾਰੇ ਬੰਧਨ ਕੱਟ ਦਿੰਦਾ। ਕਹਿੰਦੇ ਜਿਹੜਾ ਜੀਵ ਪਰਮੇਸ਼ਰ ਦੀ ਕਿਰਪਾ ਸਦਕਾ ਪਰਮੇਸ਼ਰ ਦਾ ਭਗਤ ਬਣ ਗਿਆ, ਉਸ ਭਗਤ ਦੇ ਦਰਸ਼ਨ ਕੀਤਿਆਂ ਕਹਿੰਦੇ ਸਾਰਾ ਸੰਸਾਰ ਤਰ ਜਾਂਦਾ। ਮਤਲਬ ਭਗਤ ਦੇ ਵਿੱਚ ਪਰਮੇਸ਼ਰ ਨੇ ਇੰਨੀ ਸਮਰੱਥਾ ਰੱਖੀ ਆ, ਜਿਸ ਭਗਤ ਤੇ ਕਿਰਪਾ ਹੋ ਗਈ, ਭਗਤ ਬਣ ਗਿਆ, ਉਹਦੇ ਦਰਸ਼ਨ ਕੀਤਿਆਂ ਇਹ ਸੰਸਾਰ ਭਵਜਲ ਤੋਂ ਤਰ ਜਾਂਦਾ।
ਵਾਹਿਗੁਰੂ ਜੀ, ਵਾਹਿਗੁਰੂ ਜੀ। ਸ਼ਲੋਕ ਮਹੱਲਾ ਤੀਜਾ। ਸਾ ਰਸਨਾ ਜਲ ਜਾਉ, ਜਿਨ ਹਰ ਕਾ ਸੁਆਉ ਨ ਪਾਇਆ। ਨਾਨਕ ਰਸਨਾ ਸ਼ਬਦ ਰਸਾਏ, ਜਿਨ ਹਰ ਹਰ ਮਨ ਵਸਾਇਆ। ਦੇਖ ਲਓ ਸੰਗਤ ਜੀ, ਪਾਤਸ਼ਾਹ ਨੇ ਕਿੰਨੀ ਵੱਡੀ ਗੱਲ ਕੀਤੀ ਆ। ਕਹਿੰਦੇ ਜਿਸ ਰਸਨਾ ਨੇ ਕਹਿੰਦੇ ਪਰਮੇਸ਼ਰ ਦੇ ਨਾਮ ਦਾ ਸਵਾਦ ਨਹੀਂ ਚੱਖਿਆ, ਉਹ ਰਸਨਾ ਜਲ ਜਾਏ ਕਹਿੰਦੇ, ਉਸ ਰਸਨਾ ਦਾ ਕੋਈ ਫਾਇਦਾ ਨਹੀਂ ਕਹਿੰਦੇ। ਕਹਿੰਦੇ ਜਿਸ ਰਸਨਾ ਨੇ ਉਸ ਪਰਮੇਸ਼ਰ ਦਾ ਨਾਮ ਜਪਿਆ, ਨਾਮ ਰੰਗ ਵਿੱਚ ਰੰਗੀ ਗਈ, ਉਹਦੇ ਮਨ ਦੇ ਵਿੱਚ ਪਰਮੇਸ਼ਰ ਆ ਵਸਿਆ। ਮਹੱਲਾ ਤੀਜਾ। ਸਾ ਰਸਨਾ ਜਲ ਜਾਉ, ਜਿਨ ਹਰ ਕਾ ਨਾਉ ਵਿਸਾਰਿਆ। ਨਾਨਕ ਗੁਰਮੁਖ ਰਸਨਾ ਹਰ ਜਪੈ, ਹਰ ਕੈ ਨਾਏ ਪਿਆਰਿਆ। ਫਿਰ ਦੂਜੀ ਵਾਰ ਕਹਿ ਰਹੇ ਨੇ ਕਿ ਉਹ ਜਿਹਬਾ ਕਹਿੰਦੇ ਜਲ ਜਾਓ ਜਿਹਨੇ ਪਰਮੇਸ਼ਰ ਦਾ ਨਾਂ ਵਿਸਾਰ ਦਿੱਤਾ। ਨਾਨਕ ਜੀ ਕਹਿੰਦੇ ਨੇ ਜਿਸ ਨੇ ਗੁਰੂ ਦੇ ਸਨਮੁਖ ਹੋ ਕੇ ਪਿਆਰ ਦੇ ਨਾਲ ਪਰਮੇਸ਼ਰ ਦਾ ਨਾਮ ਜਪਿਆ, ਉਹ ਪਰਮੇਸ਼ਰ ਦੇ ਪਿਆਰ ਰੰਗ ਵਿੱਚ ਰੰਗਿਆ ਗਿਆ ਜੀਵ। ਪੌੜੀ। ਹਰ ਆਪੇ ਠਾਕੁਰ ਸੇਵਕ ਭਗਤ, ਹਰ ਆਪੇ ਕਰੇ ਕਰਾਏ। ਹਰ ਆਪੇ ਵੇਖੈ ਵਿਗਸੈ ਆਪੈ, ਜਿਤ ਭਾਵੈ ਤਿਤ ਲਾਏ। ਹਰ ਇਕਨਾ ਮਾਰਗ ਪਾਏ ਆਪੇ, ਹਰ ਇਕਨਾ ਉਜੜ ਪਾਏ। ਹਰ ਸੱਚਾ ਸਾਹਿਬ ਸੱਚ ਤਪਾਵਸ, ਕਰ ਵੇਖੈ ਚਲਤ ਸਬਾਏ। ਗੁਰ ਪ੍ਰਸਾਦ ਕਹੇ ਜਨ ਨਾਨਕ, ਹਰ ਸੱਚੇ ਕੇ ਗੁਣ ਗਾਏ। ਵਾਹਿਗੁਰੂ ਜੀ। ਪਾਤਸ਼ਾਹ ਕਹਿੰਦੇ ਨੇ ਉਹ ਪਰਮੇਸ਼ਰ ਆਪ ਹੀ ਠਾਕੁਰ ਆ, ਆਪ ਹੀ ਸੇਵਕ ਆ, ਆਪੇ ਹੀ ਭਗਤ ਆ ਤੇ ਆਪੇ ਹੀ ਸਭ ਕੁਛ ਕਰਾ ਰਿਹਾ, ਕਿਉਂਕਿ ਸਾਰਿਆਂ ਦੇ ਵਿੱਚ ਉਹਦੀ ਅੰਸ਼ ਆ, ਉਹ ਆਪ ਹੀ ਬੈਠਾ, ਆਪ ਹੀ ਸੰਸਾਰ ਦਾ ਸਾਰਾ ਕੰਮਕਾਰ ਦੇਖ ਰਿਹਾ, ਆਪੇ ਹੀ ਫਿਰ ਆਨੰਦ ਵਿੱਚ ਹੈ। ਜਿਸ ਤਰਫ ਜੀਵ ਨੂੰ ਲਾਉਣਾ ਚਾਹੁੰਦਾ ਉਸ ਤਰਫ ਲਾਉਂਦਾ। ਇੱਕ ਕਹਿੰਦੇ ਉਹਦੀ ਰਜ਼ਾ ਦੇ ਵਿੱਚ ਸਿੱਧੇ ਮਾਰਗ 'ਤੇ ਚੱਲ ਰਹੇ ਨੇ, ਇੱਕ ਕੁਰਾਹੇ ਪਏ ਨੇ। ਉਹ ਕਿਉਂ? ਕਿਉਂਕਿ ਉਸ ਪਰਮੇਸ਼ਰ ਦਾ ਜਿਹੜਾ ਨਿਆਂ ਕਹਿੰਦੇ ਉਹ ਸੱਚਾ ਹੈ। ਜਿਸ ਨੇ ਬੁਰੇ ਕਰਮ ਕੀਤੇ ਨੇ, ਜਿਸ ਨੇ ਪਰਮੇਸ਼ਰ ਦੀ ਰਜ਼ਾ ਵਿੱਚ ਨਹੀਂ ਚੱਲਿਆ, ਉਹਨਾਂ ਦੇ ਵਿੱਚ ਸੁਧਾਰ ਦੇ ਕਾਰਨ ਫਿਰ ਉਹਨਾਂ ਨੂੰ ਇਹ ਜਿਹੜੇ ਦੁੱਖ ਨੇ ਸਹਿਣੇ ਪੈਂਦੇ ਨੇ ਸੁਧਾਰ ਦੀ ਖਾਤਰ।
ਵਾਹਿਗੁਰੂ ਜੀ, ਇਹ ਕਹਿੰਦੇ ਪਰਮੇਸ਼ਰ ਦੇ ਆਪਣੇ ਕੌਤਕ ਨੇ। ਗੁਰ ਪ੍ਰਸਾਦ ਕਹੇ ਜਨ ਨਾਨਕ, ਹਰ ਸੱਚੇ ਕੇ ਗੁਣ ਗਾਏ। ਫਿਰ ਨਾਨਕ ਜੀ ਕਹਿੰਦੇ ਨੇ, ਜਿਸ ਜੀਵ ਤੇ ਗੁਰੂ ਦੀ ਕਿਰਪਾ ਹੁੰਦੀ ਆ, ਉਹੀ ਜੀਵ ਪਰਮੇਸ਼ਰ ਦੇ ਗੁਣ ਗਾ ਸਕਦੇ ਆ। ਸ਼ਲੋਕ ਮਹੱਲਾ ਤੀਜਾ। ਦਰਵੇਸੀ ਕੋ ਜਾਣਸੀ, ਵਿਰਲਾ ਕੋ ਦਰਵੇਸ। ਜੇ ਘਰ ਘਰ ਹੰਢੈ ਮੰਗਦਾ, ਧ੍ਰਿਗ ਜੀਵਨ ਧ੍ਰਿਗ ਵੇਸ। ਜੇ ਆਸਾ ਅੰਦੇਸਾ ਤਜ ਰਹੇ, ਗੁਰਮੁਖ ਭਿਖਿਆ ਨਾਉ। ਤਿਸ ਕੇ ਚਰਨ ਪਖਾਲੀਐ, ਨਾਨਕ ਹਉ ਬਲਿਹਾਰੇ ਜਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਅਸਲ ਦੇ ਵਿੱਚ ਦਰਵੇਸ਼ ਹੋਣਾ ਕੀ ਹੈ? ਇਸ ਦਰਵੇਸੀ ਨੂੰ ਕੋਈ ਵਿਰਲਾ ਦਰਵੇਸ਼ ਜਾਣਦਾ। ਕਹਿੰਦੇ ਉਸ ਤਰ੍ਹਾਂ ਤੇ ਕੋਈ ਫਕੀਰ ਬਣ ਜਾਏ, ਪਰ ਫਿਰ ਘਰ ਘਰ ਜਾ ਕੇ ਮੰਗਦਾ ਫਿਰੇ, ਇਸ ਤਰ੍ਹਾਂ ਦੀ ਫਕੀਰੀ ਨੂੰ ਤਾਂ ਫਿਰ ਕਹਿੰਦੇ ਧ੍ਰਿਗ ਹੈ, ਵਿਅਰਥ ਹੈ ਇਸ ਤਰ੍ਹਾਂ ਦੀ ਫਕੀਰੀ। ਜੋ ਉਸ ਫਕੀਰ ਬਣ ਜਾਣਾ, ਫਿਰ ਘਰ ਘਰ ਮੰਗ ਕੇ ਖਾਣਾ, ਕਹਿੰਦੇ ਇਹ ਫਕੀਰੀ ਨਹੀਂ ਹੈ। ਫਕੀਰੀ ਕਹਿੰਦੇ ਇਹ ਹੈ ਜਦੋਂ ਜੀਵ ਦੇ ਅੰਦਰੋਂ ਭਰਮ ਸੰਦੇਹ ਖਤਮ ਹੋ ਜਾਵੇ ਤੇ ਗੁਰੂ ਦੇ ਸਨਮੁਖ ਹੋ ਕੇ ਕੀ ਚੀਜ਼ ਮੰਗੇ? ਪਰਮੇਸ਼ਰ ਦੇ ਨਾਮ ਦੀ ਦਾਤ। ਇਹ ਫਕੀਰੀ ਆ। ਫਿਰ ਨਾਨਕ ਜੀ ਕਹਿੰਦੇ ਨੇ, ਇਹ ਫਕੀਰ ਜਿਹੜਾ ਪਰਮੇਸ਼ਰ ਦੇ ਨਾਮ ਦੀ ਦਾਤ ਹੀ ਮੰਗਦਾ, ਕਹਿੰਦੇ ਉਹਦੇ ਤੇ ਚਰਨ ਧੋਣੇ ਚਾਹੀਦੇ ਨੇ। ਕਹਿੰਦੇ ਮੈਂ ਉਹਦੇ ਤੋਂ ਸਦਕੇ ਜਾਂਦਾ ਹਾਂ ਜਿਹਨੂੰ ਪਰਮੇਸ਼ਰ ਦੇ ਨਾਮ ਦੀ ਦਾਤ ਦੀ ਮੰਗ ਦੀ ਤਾਂਘ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਮਹੱਲਾ ਤੀਜਾ। ਨਾਨਕ ਤਰਵਰ ਏਕ ਫਲ, ਦੋਏ ਪੰਖੇਰੂ ਆਹੇ। ਆਵਤ ਜਾਤ ਨ ਦੀਸਹੀ, ਨਾ ਪਰ ਪੰਖੀ ਤਾਹੇ। ਬਹੁ ਰੰਗੀ ਰਸ ਭੋਗਿਆ, ਸ਼ਬਦ ਰਹੇ ਨਿਰਵਾਣ। ਹਰ ਰਸ ਫਲ ਰਾਤੇ ਨਾਨਕਾ, ਕਰਮ ਸੱਚਾ ਨੀਸਾਣ। ਫਿਰ ਪਾਤਸ਼ਾਹ ਕਹਿੰਦੇ ਨੇ ਕਿ ਇਹ ਸੰਸਾਰ ਰੂਪੀ ਇੱਕ ਦਰਖਤ ਹੈ, ਜਿਹਨੂੰ ਕਹਿੰਦੇ ਇੱਕ ਫਲ ਲੱਗਿਆ ਹੋਇਆ ਹੈ ਮਾਇਆ ਦੇ ਮੋਹ ਰੂਪੀ, ਤੇ ਦੋ ਤਰ੍ਹਾਂ ਦੇ ਪੰਖੀ ਆ ਕੇ ਬੈਠਦੇ ਨੇ। ਦੋ ਤਰ੍ਹਾਂ ਦੇ ਪੰਖੀ ਕਿਹੜੇ ਨੇ? ਇੱਕ ਗੁਰਮੁਖ ਤੇ ਇੱਕ ਮਨਮੁਖ। ਕਹਿੰਦੇ ਇਹ ਪਤਾ ਨਹੀਂ ਕਿੱਥੋਂ ਆਉਂਦੇ ਨੇ ਤੇ ਫਿਰ ਕਿੱਥੋਂ ਜਾਂਦੇ ਨੇ, ਦਿਖਾਈ ਨਹੀਂ ਦੇ ਰਿਹਾ ਵੀ ਕਿੱਥੋਂ ਆਏ ਤੇ ਕਿੱਥੇ ਚਲੇ ਗਏ।
ਵਾਹਿਗੁਰੂ ਜੀ, ਵਾਹਿਗੁਰੂ ਜੀ। ਇੱਕ ਫਿਰ ਕਹਿੰਦੇ ਜਿਹਨੂੰ ਸੰਸਾਰਕ ਰਸ ਭੋਗਦਾ ਮਨਮੁਖ, ਦੂਜਾ ਹੈ ਕਹਿੰਦੇ ਜੋ ਗੁਰੂ ਦੇ ਸ਼ਬਦ ਦੇ ਰਾਹੀਂ ਨਿਰਲੇਪ ਰਹਿੰਦਾ ਸੰਸਾਰ ਤੋਂ ਗੁਰਮੁਖ। ਫਿਰ ਕਹਿੰਦੇ ਹਰ ਰਸ ਫਲ ਰਾਤੇ ਨਾਨਕਾ ਕਰਮ ਸੱਚਾ ਨੀਸਾਣ। ਜਿਹੜੇ ਫਿਰ ਗੁਰੂ ਦੇ ਸਨਮੁਖ ਹੋ ਕੇ ਪਰਮੇਸ਼ਰ ਦੇ ਨਾਮ ਰੂਪੀ ਫਲ ਵਿੱਚ ਰੰਗੇ ਰਹਿੰਦੇ ਨੇ, ਉਹਨਾਂ ਤੇ ਕਹਿੰਦੇ ਪਰਮੇਸ਼ਰ ਦੀ ਮਿਹਰ ਦਾ ਠੱਪਾ ਲੱਗਿਆ ਹੁੰਦਾ, ਜਿਹੜੇ ਗੁਰਮੁਖ ਬਣ ਜਾਂਦੇ ਨੇ। ਪੌੜੀ। ਆਪੇ ਧਰਤੀ ਆਪੇ ਹੈ ਰਾਹਕ, ਆਪ ਜਮਾਏ ਪੀਸਾਵੈ। ਆਪ ਪਕਾਵੈ ਆਪੇ ਭਾਂਡੇ ਦੇ ਪਰੋਸੈ, ਆਪੇ ਹੀ ਬਹਿ ਖਾਵੈ। ਆਪੇ ਜਲ ਆਪੇ ਦੇ ਛਿੰਗਾ, ਆਪੇ ਚੁਲੀ ਪਰਾਵੈ। ਆਪੇ ਸੰਗਤ ਸੱਦ ਬਹਾਲੈ, ਆਪੇ ਵਿਦਾ ਕਰਾਵੈ। ਜਿਸਨੂੰ ਕਿਰਪਾਲ ਹੋਵੈ ਹਰ, ਆਪੇ ਤਿਸਨੋ ਹੁਕਮ ਮਨਾਵੈ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿਉਂਕਿ ਪਰਮੇਸ਼ਰ ਹਰ ਇੱਕ ਦੇ ਵਿੱਚ ਹੈ, ਫਿਰ ਇਸ ਲਈ ਆਪ ਹੀ ਧਰਤੀ ਹੈ, ਆਪ ਹੀ ਧਰਤੀ ਨੂੰ ਵਾਹੁਣ ਵਾਲਾ, ਆਪੇ ਹੀ ਵਿੱਚ ਫਸਲ ਪੈਦਾ ਕਰਨ ਵਾਲਾ ਤੇ ਆਪੇ ਫਿਰ ਬਾਅਦ 'ਚ ਫਸਲ ਨੂੰ ਸਾਂਭ ਕੇ ਪਿਸਾਉਣ ਵਾਲਾ, ਆਪ ਹੀ ਪਕਾਉਣ ਵਾਲਾ, ਆਪ ਹੀ ਫਿਰ ਭਾਂਡੇ ਦੇ ਕੇ ਪਰੋਸ ਕੇ ਕਿਸੇ ਨੂੰ ਬਹਾ ਕੇ ਖਵਾਉਣ ਵਾਲਾ, ਆਪੇ ਹੀ ਭੋਜਨ ਤੋਂ ਬਾਅਦ ਜਲ ਛਕਾਉਣ ਵਾਲਾ, ਛਿੰਗਾ ਦੇਣ ਵਾਲਾ। ਛਿੰਗਾ ਕਹਿੰਦੇ ਨੇ ਦੰਦਾਂ ਵਿੱਚ ਜੋ ਚੀਜ਼ ਫਸਦੀ ਹੈ ਉਹਨੂੰ ਕੱਢਣ ਦੇ ਲਈ, ਅੱਜ ਕੱਲ੍ਹ ਜਿਵੇਂ ਟੁੱਥਪਿਕ ਕਹਿੰਦੇ ਨੇ, ਉਹਨੂੰ ਛਿੰਗਾ ਕਹਿੰਦੇ ਨੇ। ਫਿਰ ਆਪੇ ਛਿੰਗਾ ਦੇਣ ਵਾਲਾ, ਆਪੇ ਚੂਲੀਆਂ ਕਰਾਉਣ ਵਾਲਾ, ਆਪੇ ਕਹਿੰਦੇ ਸੰਗਤ ਨੂੰ ਸੱਦਣ ਵਾਲਾ ਤੇ ਸੰਗਤ ਨੂੰ ਬਹਾਲ ਕੇ ਛਕਾ ਕੇ ਫਿਰ ਵਿਦਾ ਕਰਾਉਣ ਵਾਲਾ। ਕਹਿੰਦੇ ਜਿਸ ਤੇ ਪਰਮੇਸ਼ਰ ਆਪ ਕਿਰਪਾਲ ਹੁੰਦੇ ਨੇ, ਉਹਨੂੰ ਆਪਣਾ ਜਿਹੜਾ ਹੁਕਮ ਆ ਉਹ ਮੰਨਣ ਦੀ ਸਮਰੱਥਾ ਦਿੰਦੇ ਨੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸ਼ਲੋਕ ਮਹੱਲਾ ਤੀਜਾ। ਕਰਮ ਧਰਮ ਸਭ ਬੰਧਨਾ, ਪਾਪ ਪੁੰਨ ਸੰਬੰਧ। ਮਮਤਾ ਮੋਹ ਸੋ ਬੰਧਨਾ, ਪੁੱਤਰ ਕਲਤਰ ਸੋ ਤੰਦ। ਜਹ ਦੇਖਾਂ ਤਹ ਜੇਵਰੀ, ਮਾਇਆ ਕਾ ਸੰਬੰਧ। ਨਾਨਕ ਸੱਚੇ ਨਾਮ ਬਿਨ, ਵਰਤਣ ਵਰਤੈ ਅੰਧ।
ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਵੀ ਜਿਹੜੇ ਸੰਸਾਰ ਦੇ ਵਿੱਚ ਜੀਵ ਕਰਮ ਧਰਮ ਕਰਦੇ ਨੇ, ਇਹ ਵੀ ਸਭ ਇੱਕ ਬੰਧਨ ਨੇ। ਉਹ ਕਰਮ ਧਰਮ ਪਾਪ ਪੁੰਨ ਦੇ ਹਿਸਾਬ ਨਾਲ ਕਰਦੇ ਨੇ ਕਿ ਵੀ ਜੇ ਮੈਂ ਇਹ ਕਰਮ ਕੀਤਾ ਮੈਨੂੰ ਪਾਪ ਲੱਗੂ, ਮੈਨੂੰ ਆਹ ਕਰਮ ਕੀਤਾ ਮੈਨੂੰ ਪੁੰਨ ਲੱਗੂ। ਇਹ ਕਰਮ ਧਰਮ ਨੇ ਜਿਹੜੇ, ਇਹ ਇੱਕ ਤਰ੍ਹਾਂ ਦੇ ਜੀਵ ਲਈ ਬੰਧਨ ਬਣੇ ਹੋਏ ਨੇ। ਇਸ ਤਰ੍ਹਾਂ ਹੀ ਕਹਿੰਦੇ ਜੀਵ ਨੂੰ ਮਮਤਾ, ਮੋਹ, ਇਹਦੇ ਬੰਧਨ ਪਏ ਹੋਏ ਨੇ। ਫਿਰ ਪੁੱਤਰ, ਇਸਤਰੀ, ਇਹਨਾਂ ਬੰਧਨਾਂ ਦੇ ਕਰਕੇ ਇਹ ਜਿਹੜਾ ਪੁੱਤਰ, ਇਸਤਰੀ, ਇਹਨਾਂ ਦੇ ਨਾਲ ਜੋ ਸੰਬੰਧ ਬਣਿਆ ਹੈ। ਕਹਿੰਦੇ ਜਿੱਧਰ ਵੀ ਦੇਖੀਏ ਸੰਸਾਰ ਦੇ ਵਿੱਚ ਕਿਸੇ ਤਰ੍ਹਾਂ ਦੀ ਮਾਇਆ, ਜਿਸ ਤਰ੍ਹਾਂ ਮਾਇਆ ਦੇ ਬਹੁਤ ਰੂਪ ਨੇ ਨਾ, ਇੱਕ ਤਾਂ ਪੈਸਾ, ਧਨ ਦੌਲਤ, ਫਿਰ ਮੋਹ, ਫਿਰ ਵਿਕਾਰ, ਮਾਇਆ ਬਹੁਤ ਤਰ੍ਹਾਂ ਮਤਲਬ ਜੀਵ ਨੂੰ ਬੰਨ੍ਹ ਕੇ ਰੱਖਦੀ ਆ ਨਾ। ਕਹਿੰਦੇ ਸੰਸਾਰ ਵਿੱਚ ਹਰ ਇੱਕ ਜਗ੍ਹਾ ਤੇ ਮਾਇਆ ਕਰਕੇ ਸੰਜੋਗ ਬਣੇ ਹੋਏ ਨੇ। ਫਿਰ ਨਾਨਕ ਜੀ ਕਹਿੰਦੇ ਨੇ, ਇੱਕ ਸੱਚੇ ਦੇ ਨਾਮ ਤੋਂ ਬਿਨਾਂ ਜੋ ਵੀ ਸੰਸਾਰ ਦੇ ਵਿੱਚ ਵਰਤ ਵਿਵਹਾਰ ਰਿਹਾ ਹੋਇਆ, ਉਹ ਸਾਰਾ ਵਰਤ ਵਿਵਹਾਰ ਇੱਕ ਅੰਨ੍ਹੇਪਣ ਦਾ ਹੈ। ਅੰਨ੍ਹੇਪਣ ਦਾ ਕੀ? ਜੋ ਜੀਵ ਮਾਇਆ ਤੋਂ ਸੁਚੇਤ ਨਹੀਂ ਹੈ, ਉਹ ਉਸ ਤਰ੍ਹਾਂ ਦਾ ਵਰਤ ਵਿਵਹਾਰ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਸੰਸਾਰ ਵਿੱਚ ਚੱਲ ਰਿਹਾ ਹੈ। ਮਹੱਲਾ ਚੌਥਾ। ਅੰਧੇ ਚਾਨਣ ਤਾਂ ਥੀਐ, ਜਾਂ ਸਤਿਗੁਰ ਮਿਲੈ ਰਜਾਏ। ਬੰਧਨ ਤੋੜੈ ਸੱਚ ਵਸੈ, ਅਗਿਆਨ ਅੰਧੇਰਾ ਜਾਏ। ਸਭ ਕਿਛ ਦੇਖੈ ਤਿਸੇ ਕਾ, ਜਿਨ ਕੀਆ ਤਨ ਸਾਜ। ਨਾਨਕ ਸਰਨ ਕਰਤਾਰ ਕੀ, ਕਰਤਾ ਰਾਖੈ ਲਾਜ। ਫਿਰ ਕਹਿੰਦੇ ਜਿਹੜੇ ਜੀਵ ਮਾਇਆ ਦੇ ਵਿਵਹਾਰ ਵਿੱਚ ਅੰਧੇਰੇ ਵਿੱਚ ਨੇ, ਇਸ ਅੰਧੇਰੇ ਤੋਂ ਚਾਨਣ ਕਿਵੇਂ ਹੋਏ? ਜਦੋਂ ਕਹਿੰਦੇ ਪਰਮੇਸ਼ਰ ਦੀ ਰਜ਼ਾ ਵਿੱਚ ਸਤਿਗੁਰ ਦੇ ਨਾਲ ਮਿਲਾਪ ਹੋਵੇ। ਫਿਰ ਸਤਿਗੁਰ ਦੇ ਨਾਲ ਮਿਲਾਪ ਹੋਇਆਂ ਸਤਿਗੁਰ ਨੇ ਜੀਵ ਦੇ ਸਾਰੇ ਬੰਧਨ ਕੱਟ ਦੇਣੇ ਨੇ। ਉਹਦੀ ਅਗਿਆਨਤਾ ਦਾ ਹਨੇਰਾ ਮਾਇਆ ਵੱਲੋਂ ਖਤਮ ਹੋ ਜਾਣਾ ਤੇ ਜੀਵ ਦੇ ਅੰਦਰ ਸੱਚ ਦਾ ਵਾਸਾ ਹੋ ਜਾਣਾ। ਫਿਰ ਕਹਿੰਦੇ ਨੇ ਇਹ ਪਰਮੇਸ਼ਰ ਨੇ ਜਿਹਨੇ ਜੀਵ ਨੂੰ ਸਾਜਿਆ ਹੈ, ਇਹ ਸਾਰੇ ਜੀਵ ਦੀ ਜਿਹੜੀ ਜ਼ਿੰਦਗੀ ਵਿੱਚ ਜੋ ਕੁਛ ਵਾਪਰ ਰਿਹਾ ਹੈ, ਇਹ ਪਰਮੇਸ਼ਰ ਵੱਲੋਂ ਹੈ। ਕਹਿੰਦੇ ਇਹ ਸਭ ਕੌਤਕ ਪਰਮੇਸ਼ਰ ਆਪ ਵਰਤਾ ਕੇ ਦੇਖ ਰਿਹਾ ਹੈ। ਫਿਰ ਨਾਨਕ ਜੀ ਕਹਿੰਦੇ ਨੇ ਜੇ ਜੀਵ ਪਰਮੇਸ਼ਰ ਦੀ ਸ਼ਰਨ ਵਿੱਚ ਆ ਜਾਂਦਾ, ਫਿਰ ਕਰਤਾ ਉਸ ਜੀਵ ਦੀ ਲਾਜ ਆਪ ਰੱਖਦਾ। ਫਿਰ ਜੀਵ ਲਈ ਫੱਬਦਾ ਕੀ ਆ? ਸਤਿਗੁਰੂ ਰਾਹੀਂ ਪਰਮੇਸ਼ਰ ਦੀ ਸ਼ਰਨ ਵਿੱਚ ਆਵੇ, ਉਹਦਾ ਨਾਮ ਜਪੇ ਤੇ ਪਰਮੇਸ਼ਰ ਉਹਦੀ ਰਾਖੀ ਆਪ ਕਰਦਾ ਹੈ।
ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।